ਅੱਜ ਦੀ ਮੇਰੀ ਕਹਾਣੀ ਹੈ ਬਾਬੇ ਦੀ ਕਥਾ। ਬਾਬਾ ਹਨੇਰ ਦਾਸ ਜੀ ਲੋਕਾਂ ਨੂੰ ਆਪਣੇ ਪ੍ਰਵਚਨਾਂ ਰਾਹੀਂ ਦੱਸ ਰਹੇ ਸਨ ਕਿ ਭਗਤੋ, ਰੱਬ ਤੁਹਾਡੇ ਅੰਦਰ ਵਸਦਾ ਹੈ, ਉਹਨੂੰ ਜਗਾਓ ਜੇ ਤੁਸੀਂ ਜ਼ਿੰਦਗੀ ਨੂੰ ਸਫਲ ਬਣਾਉਣਾ ਹੈ ਤਾਂ। ਅਤੇ ਜਿਹੜੇ ਪੰਜ ਚੋਰ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਵੀ ਤੁਹਾਡੇ ਅੰਦਰ ਹਨ, ਉਹ ਤੁਹਾਡੇ ਅੰਦਰਲੇ ਗੁਣਾਂ ਦੇ ਖਜ਼ਾਨੇ ਨੂੰ ਲੁੱਟ ਰਹੇ ਹਨ, ਇਹਨਾਂ ਨੂੰ ਮਾਰੋ, ਤਾਂ ਹੀ ਰੱਬ ਤੁਹਾਡੇ ਤੇ ਮਿਹਰਬਾਨ ਹੋ ਕੇ ਤੁਹਾਡੀ ਮਦਦ ਕਰੇਗਾ। ਸਾਰੀ ਸੰਗਤ ਵਿੱਚੋਂ ਇੱਕ ਨੌਜਵਾਨ ਉੱਠ ਕੇ ਕਹਿੰਦਾ, ਬਾਬਾ ਜੀ, ਤੁਸੀਂ ਪਹਿਲੀ ਕਿਹਾ ਸੀ ਕਿ ਰੱਬ ਤੁਹਾਡੇ ਅੰਦਰ ਹੈ, ਹੁਣ ਕਿਹਾ ਪੰਜ ਚੋਰ ਵੀ ਤੁਹਾਡੇ ਅੰਦਰ ਹੈ, ਫਿਰ ਤੁਸੀਂ ਕਿਹਾ ਜੇ ਕਿਸੇ ਨੇ ਕੋਈ ਸ਼ੰਕਾ ਹੋਵੇ ਤਾਂ ਸਵਾਲ ਪੁੱਛ ਲੈਣਾ। ਮੈਂ ਪੁੱਛਦਾ ਹਾਂ, ਸਰਬ ਸ਼ਕਤੀਮਾਨ ਸਭ ਕੁਝ ਜਾਣੀ ਜਾਣ ਸਾਡੇ ਅੰਦਰ ਬੈਠਾ ਹੈ, ਉਹਦੇ ਕੋਲੇ ਹੁੰਦਿਆਂ ਇਹ ਸਾਰੇ ਚੋਰ ਲੁੱਟੀ ਜਾਂਦੇ ਹਨ। ਉਹਦਾ ਸੌਂਦਾ ਨਹੀਂ, ਹਰ ਵਕਤ ਚੇਤਨ ਦਿਮਾਗ ਹੈ, ਉਹ ਰੋਕਦਾ ਨਹੀਂ। ਅਸੀਂ ਉਹਨਾਂ ਚੋਰਾਂ ਨੂੰ ਕਿਵੇਂ ਮਾਰਾਂਗੇ, ਉਹਨੂੰ ਜਗਾਉਣ ਕਿਵੇਂ ਜਾਵਾਂਗੇ? ਤੁਸੀਂ ਕਹਿੰਦੇ ਸੀ ਉਹ ਜਾਣੀ ਜਾਣ ਹੈ। ਬਾਬਿਆਂ ਨੇ ਸੰਗਤ ਨੂੰ ਲੰਗਰ ਛਕਣ ਦਾ ਇਸ਼ਾਰਾ ਕੀਤਾ ਤੇ ਕਥਾ ਅਗਲੇ ਦਿਨ ਤੇ ਪਾ ਦਿੱਤੀ।